ਪਿਆਰੇ ਦੋਸਤੋ, ਅੱਜ ਮੈਂ ਤੁਹਾਡੇ ਸਾਹਮਣੇ ਇੱਕ ਵਿਚਾਰ ਪੇਸ਼ ਕਰਨ ਲੱਗੀ ਹਾਂ। ਆਸ ਹੈ ਕਿ ਵਿਚਾਰ ਨੂੰ ਤੁਸੀਂ ਜ਼ਰੂਰ ਅਹਿਮੀਅਤ ਦਿਓਗੇ। ਸੋਚ ਰਹੀ ਸੀ ਮੈਂ ਕਿ ਸਾਡੀ ਨੈਗੇਟਿਵਿਟੀ ਹੈ ਜਿਹੜੀ, ਉਹ ਹੀ ਸਾਡੇ ਦੁੱਖ ਦਾ ਕਾਰਨ ਹੁੰਦੀ ਹੈ। ਅਦਰਵਾਈਜ਼ ਸਾਡੇ ਹਿੱਸੇ ਦੁੱਖ ਨਹੀਂ ਆਉਂਦਾ ਹੁੰਦਾ। ਜਦੋਂ ਅਸੀਂ ਸੋਚਦੇ ਹਾਂ ਕੁਛ ਨੈਗੇਟਿਵ, ਤਾਂ ਸਾਡਾ ਆਲਾ ਦੁਆਲਾ ਜਿਹੜਾ ਸਾਡੀ ਸੋਚ ਦੇ ਮੁਤਾਬਕ ਉਸੇ ਤਰ੍ਹਾਂ ਦਾ ਬਣ ਜਾਂਦਾ। ਇਸ ਲਈ ਨੈਗੇਟਿਵਿਟੀ ਤੋਂ ਪਹਿਲਾਂ ਥੋੜ੍ਹਾ ਜਿਹਾ ਪੋਜ਼ੀਟਿਵ ਰਹਿਣਾ ਸਿੱਖੋ। ਪੋਜ਼ੀਟਿਵਿਟੀ ਨਾਲ ਤੁਹਾਡਾ ਆਲਾ ਦੁਆਲਾ ਜਿਹੜਾ ਉਸੇ ਤਰ੍ਹਾਂ ਦਾ ਬਣ ਜਾਏਗਾ ਜਿਸ ਤਰ੍ਹਾਂ ਦਾ ਤੁਸੀਂ ਸੋਚੋਗੇ। ਸੋ ਨੈਗੇਟਿਵਿਟੀ ਨੂੰ ਆਪਣੇ ਅੰਦਰੋਂ ਕੱਢਿਆ ਕਰੋ। ਹਰ ਚੀਜ਼, ਹਰ ਗੱਲ ਤੁਹਾਡੀ ਪੋਜ਼ੀਟਿਵਿਟੀ, ਤੁਹਾਡੀ ਨੈਗੇਟਿਵਿਟੀ 'ਤੇ ਆਧਾਰਿਤ ਹੈ। ਅਦਰਵਾਈਜ਼ ਦੁੱਖ ਸਾਡੀ ਲਾਈਫ ਦਾ ਹਿੱਸਾ ਨਹੀਂ ਹੁੰਦੇ। ਜੇ ਦੁੱਖ ਆ ਵੀ ਜਾਂਦੇ ਆ ਤਾਂ ਸਾਨੂੰ ਜਿਹੜੀ ਪੋਜ਼ੀਟਿਵਿਟੀ ਹੈ ਉਹ ਸਹਿਣਾ ਸਿਖਾ ਜਾਂਦੀ ਹੈ। ਸਾਨੂੰ ਲੱਗਣੋਂ ਹੀ ਹਟ ਜਾਂਦਾ ਕਿ ਦੁੱਖ ਕੋਈ ਗੱਲ ਹੈ। ਸਾਨੂੰ ਇਹ ਵੀ ਨਹੀਂ ਲੱਗਦਾ ਹੁੰਦਾ ਕਿ ਦੁੱਖ ਆਇਆ, ਸਾਨੂੰ ਇਹ ਲੱਗਦਾ ਹੁੰਦਾ ਕਿ ਸਿਖਾਉਣ ਲਈ ਆਇਆ। ਸਾਨੂੰ ਦੁੱਖ ਦੁੱਖ ਨਹੀਂ ਲੱਗਦਾ ਉਦੋਂ, ਸਾਨੂੰ ਮਹਿਸੂਸ ਹੋਣਾ ਸ਼ੁਰੂ ਹੋ ਜਾਂਦਾ ਕਿ ਜ਼ਰੂਰ ਕੋਈ ਕਾਰਨ ਹੋਊਗਾ, ਇੱਦਾਂ ਦੁੱਖ ਨਹੀਂ ਆ ਸਕਦਾ। ਸੋ ਪੋਜ਼ੀਟਿਵ ਰਿਹਾ ਕਰੋ, ਨੈਗੇਟਿਵਿਟੀ।